ਹਾਂਜੀ, ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ। ਦਿਮਾਗੀ ਕਸਰਤ ਵਾਲਾ ਇੱਕ ਬੜਾ ਹੀ ਰੋਚਕ ਅਤੇ ਵਧੀਆ ਸਵਾਲ ਹੈਗਾ। ਸੋ ਵੱਖਰੇ ਕਿਸਮ ਦਾ ਹੈ, ਮੈਂ ਆਪ ਹੀ ਤਿਆਰ ਕੀਤਾ ਹੈਗਾ। ਸੋ ਬੱਚਿਓ, ਸਵਾਲ ਹੈਗਾ ਕਿ ਇੱਕ ਡੈਸੀਲੀਟਰ, dl ਡੈਸੀਲੀਟਰ ਸਮਰੱਥਾ ਵਾਲੇ ਕਿੰਨੇ ਘਣ ਜਾਂ ਘਣਾਵ ਬਣ ਸਕਦੇ ਹਨ? ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਕੁਝ ਦੇਰ ਲਈ ਇਹਨੂੰ ਵੀਡੀਓ ਨੂੰ ਪੌਜ਼ ਕਰ ਦਿਓ ਤੇ ਪਹਿਲੇ ਆਪਣੇ ਆਪ ਇਸ ਸਵਾਲ ਨੂੰ ਕਰਨ ਦਾ ਯਤਨ ਕਰੋ ਤੇ ਉਸ ਤੋਂ ਬਾਅਦ ਵੀਡੀਓ ਦੇਖਣਾ ਜਾਰੀ ਰੱਖੋ ਤੇ ਫਿਰ ਦੇਖੋ ਕਿ ਇਹ ਸਵਾਲ ਕਿਵੇਂ ਕਰਨਾ ਹੈ। ਤੇ ਜੇ ਤੁਸੀਂ ਕਰ ਲਿਆ ਤੇ ਫਿਰ ਤੁਸੀਂ ਆਪਣੇ ਜਵਾਬ ਦਾ ਮਿਲਾਨ ਵੀ ਕਰ ਸਕਦੇ ਹੋ। ਤੇ ਇਸ ਸਵਾਲ ਨੂੰ ਜੇ ਤੁਹਾਡੇ ਕੋਲ ਕੋਈ ਹੋਰ ਕਰਨ ਦਾ ਢੰਗ ਹੈਗਾ ਜਾਂ ਕੋਈ ਹੋਰ ਤੁਹਾਡਾ ਪਰਿਪੇਖ ਹੈਗਾ, ਕੋਈ ਹੋਰ ਨਜ਼ਰੀਆ ਹੈਗਾ, ਤੇ ਉਹ ਵੀ ਜ਼ਰੂਰ ਮੇਰੇ ਨਾਲ ਤੁਸੀਂ ਸਾਂਝਾ ਕਰੋ। ਆਓ ਦੇਖੀਏ ਬੱਚਿਓ, ਇਹ ਸਵਾਲ ਕਿਵੇਂ ਕਰਨਾ ਹੈ। ਸਭ ਤੋਂ ਪਹਿਲੇ ਤੇ ਬੱਚਿਓ ਸਾਨੂੰ ਪਤਾ ਹੋਣਾ ਚਾਹੀਦਾ ਕਿ ਡੈਸੀਲੀਟਰ ਹੁੰਦਾ ਕੀ ਹੈ ਤੇ ਘਣ ਤੇ ਘਣਾਵ ਜਿਹੜੇ ਬੱਚੇ ਜਿਹੜੀ ਹੁੰਦੀਆਂ ਉਹਦੀਆਂ ਵਿਦਿਆਰਥੀਓ, ਉਹ ਜਿਹੜੇ ਪਸਾਰ ਹੁੰਦੇ ਨੇ, ਲੰਬਾਈ, ਚੌੜਾਈ, ਉਚਾਈ, ਉਹ ਤੇ ਅਸੀਂ ਲੰਬਾਈ ਦੀ ਇਕਾਈ ਵਿੱਚ ਕਰਦੇ ਹਾਂ, ਹਨਾ, ਸੈਂਟੀਮੀਟਰ ਵਿੱਚ ਜਾਂ ਮੀਟਰ ਵਿੱਚ। ਤੇ ਇੱਥੇ ਸਾਨੂੰ ਕਿਹਾ ਲੀਟਰ। ਹੁਣ ਸਾਨੂੰ ਜਦ ਤੱਕ ਤੇ ਡੈਸੀਲੀਟਰ ਦਾ ਨਹੀਂ ਪਤਾ ਹੋਏਗਾ ਕਿ ਕਿੰਨੇ ਲੀਟਰ ਦਾ ਡੈਸੀਲੀਟਰ ਬਣਦਾ ਹੈ। ਇਹਦੇ ਲਈ ਮੈਂ ਇੱਕ ਵੱਖਰਾ ਵੀਡੀਓ ਬਣਾਇਆ ਕਿ ਰਾਸ਼ੀਆਂ ਦੀ ਅਦਲਾ ਬਦਲੀ, ਉਹ ਤੁਸੀਂ ਜ਼ਰੂਰ ਦੇਖਿਓ। ਇਹ ਸਾਰੀਆਂ ਚੀਜ਼ਾਂ ਮੁੱਢਲੀਆਂ ਅਸੀਂ 7ਵੀਂ 8ਵੀਂ 'ਚ ਪੜ੍ਹਦੇ ਹਾਂ, ਪਰ ਜਦੋਂ ਅਸੀਂ ਇਹਨਾਂ ਨੂੰ ਧਿਆਨ ਨਾਲ ਨਹੀਂ ਪੜ੍ਹਦੇ, ਫਿਰ ਅੱਗੇ ਜਾ ਕੇ ਜਦੋਂ ਰਾਸ਼ੀਆਂ ਬਦਲਣੀਆਂ ਹੁੰਦੀਆਂ, ਸਵਾਲ ਕੋਈ ਆ ਜਾਂਦਾ ਨਿਊਮੈਰੀਕਲ ਟਾਈਪ, ਗਣਿਤਿਕ ਟਾਈਪ ਸਵਾਲ ਜਿਹੜੇ ਆ ਜਾਂਦੇ ਨੇ, ਫਿਰ ਉਹ ਬੱਚੇ ਵਿਗਿਆਨ ਦੇ ਵਿੱਚ ਵੀ ਚੱਕਰ ਖਾ ਜਾਂਦੇ ਨੇ। ਹੁਣ ਬੱਚਿਓ, ਡੈਸੀ ਦਾ ਮਤਲਬ ਹੁੰਦਾ ਹੈ 1/10, ਦਸਵਾਂ ਹਿੱਸਾ, 1/10। ਇਹ ਯਾਦ ਰੱਖਣਾ, ਡੈਸੀ ਮੈਨੇ ਦਸਵਾਂ। ਸੋ ਇੱਕ ਡੈਸੀਲੀਟਰ ਹੋ ਗਿਆ 0.1, ਇੱਕ ਦਸ਼ਮ ਮਣੀ 0.1 ਲੀਟਰ, 1/10 ਲੀਟਰ। ਤੇ ਬੱਚਿਓ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ, ਇਹ ਜਿਹੜਾ ਕੀ ਕਹਿੰਦੇ ਜਿਹੜਾ ਸੰਬੰਧ ਹੈਗਾ 1 ਲੀਟਰ ਦੇ ਸੈਂਟੀਮੀਟਰ ਘਣ ਦਾ। 1 ਲੀਟਰ ਜਿਹੜਾ ਹੈ ਉਹ 1000 ਸੈਂਟੀਮੀਟਰ ਘਣ ਦੇ ਬਰਾਬਰ ਹੁੰਦਾ ਹੈ। ਇਹ ਤੁਹਾਨੂੰ ਮਤਲਬ ਕੰਠ ਹੋਣਾ ਚਾਹੀਦਾ, ਪੱਕਾ ਪਤਾ ਹੋਣਾ ਚਾਹੀਦਾ। ਇਹ ਅਸੀਂ ਭੌਤਿਕ ਗਿਆਨ 'ਚ ਵੀ ਵਰਤਦੇ ਹਾਂ ਤੇ ਗਣਿਤ 'ਚ ਵੀ ਵਰਤਦੇ ਹਾਂ। ਸੋ ਲਓ ਜੀ, ਮੈਂ ਲੀਟਰ ਦੀ ਥਾਂ ਲਿਖ ਦਿੱਤਾ 1000 ਸੈਂਟੀਮੀਟਰ ਘਣ। ਹੁਣ ਜਿਹੜੇ 1000 ਨੂੰ ਬੱਚਿਓ 0.1 ਨਾਲ ਗੁਣਾ ਕੀਤਾ ਤੇ ਬਣ ਗਿਆ 100। ਇਹ ਬਸ ਜੇ ਇਹ ਬੱਚਿਆਂ ਨੇ ਇਹ ਕਰ ਲਿਆ ਇੱਥੋਂ ਦੀ ਲੈ ਕੇ ਇੱਥੇ ਤੱਕ, ਤੇ ਅੱਗੇ ਥੋੜ੍ਹਾ ਜਿਹਾ ਮੁੱਢਲਾ ਜਿਹਾ ਗਣਿਤ ਅਸੀਂ ਵਰਤਣਾ ਹੈ ਤੇ ਸਵਾਲ ਸਾਡਾ ਹੋ ਜਾਏਗਾ। ਸੋ ਇਹ ਸਾਡੀ ਇਹ ਜਿਹੜੀ ਅਸੀਂ ਰਾਸ਼ੀ ਬਦਲੀ ਡੈਸੀਲੀਟਰ ਤੋਂ ਲੀਟਰ, ਠੀਕ ਹੈ, ਤੇ ਲੀਟਰ ਤੋਂ ਫਿਰ ਸੈਂਟੀਮੀਟਰ ਘਣ, ਤੇ ਸਾਡੇ ਕੋਲ ਆ ਗਿਆ 100 ਸੈਂਟੀਮੀਟਰ ਘਣ ਦੇ ਬਰਾਬਰ ਹੈ ਇੱਕ ਡੈਸੀਲੀਟਰ। ਸੋ ਲੋੜੀਂਦੇ ਘਣ ਜਾਂ ਘਣਾਵ ਦਾ ਆਇਤਨ ਕਿੰਨਾ ਹੋਏਗਾ? 100 ਸੈਂਟੀਮੀਟਰ ਘਣ। ਘਣ ਜਾਂ ਘਣਾਵ ਦਾ ਆਇਤਨ ਸੈਂਟੀਮੀਟਰ ਵਿੱਚ ਮੀਟਰ ਘਣ ਜਾਂ ਸੈਂਟੀਮੀਟਰ ਘਣ 'ਚ ਹੁੰਦਾ ਹੈ ਨਾ। ਹੁਣ ਇਹ ਮੰਨਦੇ ਹੋਏ ਕਿ ਘਣ ਅਤੇ ਘਣਾਵ ਦੇ ਪਸਾਰ ਪੂਰਨ ਸੰਖਿਆਵਾਂ ਹਨ, ਅਸੀਂ ਇਹ ਮੰਨ ਕੇ ਚੱਲਾਂਗੇ ਕਿ ਪੂਰਨ ਸੰਖਿਆਵਾਂ ਨੇ, ਉਹ ਦਸ਼ਮਲਵ ਵਿੱਚ ਨਹੀਂ ਹੈਗੀਆਂ ਤੇ ਉਹ ਪਰਿਮੇय ਸੰਖਿਆਵਾਂ, ਉਹ ਅਪਰਿਮੇय ਸੰਖਿਆਵਾਂ ਨਹੀਂ ਹੈਗੀਆਂ ਜਾਂ ਪਰਿਮੇय ਸੰਖਿਆਵਾਂ ਨਹੀਂ ਹੈਗੀਆਂ, ਠੀਕ ਹੈ।
ਹੁਣ ਘਣ ਦੇ ਸਾਰੇ ਕਿਨਾਰੇ ਬਰਾਬਰ ਹੁੰਦੇ ਹਨ, ਭਾਵ A ਗੁਣਾ A ਗੁਣਾ A ਬਰਾਬਰ 100 ਹੋਣਾ ਚਾਹੀਦਾ। ਹੁਣ ਬੱਚਿਓ, ਇਹ ਸਪਸ਼ਟ ਹੈ ਕਿ ਐਸੀ ਕੋਈ ਪੂਰਨ ਸੰਖਿਆ ਨਹੀਂ ਹੈ ਜਿਸ ਦਾ ਘਣ 100 ਹੋਵੇ। ਕੋਈ ਹੈ ਇੱਦਾਂ? ਵਰਗ ਤੇ ਹੁੰਦਾ ਹੈ 10 ਗੁਣਾ 10। ਤੁਸੀਂ ਕੋਈ ਵੀ ਸੰਖਿਆ ਸੋਚ ਕੇ ਦੇਖ ਲਓ, 1, 2, 2 ਦੂਣੀ 4 ਦੂਣੀ 8, ਹਨਾ, 3 ਤੀਆ 9 ਤੀਆ 27, 4 ਚੌਕ 16, 16 ਚੌਕ 64, 5 ਪੰਜੇ 25, 25 ਪੰਜੇ 125। ਹੁਣ ਇਹ ਤੇ 125 100 ਤੋਂ ਉੱਪਰ ਚਲਾ ਗਿਆ। ਤੇ ਜਿਹੜਾ ਸੀਗਾ 4, 4 ਚੌਕ 16, ਚੌਕ 64, ਸੋ ਕੋਈ ਹੈ ਹੀ ਨਹੀਂ। ਇਹਦਾ ਮਤਲਬ ਇਹ ਤੇ ਬੱਚਿਓ ਪਹਿਲਾ ਸਵਾਲ ਤੇ ਪਹਿਲਾ ਭਾਗ ਤੇ ਸਾਡਾ ਸੌਖਾ ਹੋ ਗਿਆ। ਸੋ 1 ਡੈਸੀਲੀਟਰ ਜਾਂ 100 ਸੈਂਟੀਮੀਟਰ ਘਣ ਦੀ ਸਮਰੱਥਾ ਵਾਲਾ ਕੋਈ ਵੀ ਘਣ ਨਹੀਂ ਬਣ ਸਕਦਾ। ਸੋ ਇਹ ਸਾਡਾ ਹੋ ਗਿਆ। ਇਹ ਤੇ ਸੌਖਾ ਸੀਗਾ ਕਿ ਘਣ ਨਹੀਂ ਬਣ ਸਕਦਾ। ਹੁਣ ਅਸੀਂ ਦੇਖਣਾ ਬੱਚਿਓ ਜਿਹੜਾ ਰੋਚਕ ਹਿੱਸਾ ਹੈ ਸਵਾਲ ਦਾ, ਵੀ ਇਹਦੇ ਘਣਾਵ ਕਿੰਨੇ ਬਣਨਗੇ। ਲਓ ਜੀ, ਹੁਣ ਘਣਾਵ ਲਈ ਸਾਨੂੰ ਤਿੰਨ ਗੁਣਨਖੰਡ, ਲੰਬਾਈ L, ਚੌੜਾਈ B, ਉਚਾਈ H ਚਾਹੀਦੇ ਹਨ, ਜਿਨ੍ਹਾਂ ਦਾ ਗੁਣਨਫਲ 100 ਹੋਵੇ। ਤਿੰਨਾਂ ਨੂੰ ਗੁਣਾ ਕਰਕੇ 100 ਆ ਜਾਵੇ ਤੇ ਸਾਡਾ ਮਤਲਬ ਕਿ ਉਹ ਬਣ ਜਾਏਗਾ ਘਣਾਵ। ਸੋ 100 ਦੇ ਗੁਣਨਖੰਡ ਹਨ 1, 2, ਇੱਕ ਨਾ ਕੋਈ ਵੀ ਜਿਹੜੀ ਬੱਚਿਓ ਸੰਖਿਆ ਹੁੰਦੀ ਹੈ ਉਹਦੇ ਦੋ ਗੁਣਨਖੰਡ ਤੇ ਹੁੰਦੇ ਹੀ ਨੇ, ਇੱਕ ਇੱਕ ਹੋਏਗਾ, ਇੱਕ ਸੰਖਿਆ ਆਪ, ਇਹ ਤੇ ਹੈਗੇ ਹੀ ਨੇ। ਤੇ ਉਹ ਤੋਂ ਫਿਰ 2 ਤੋਂ 2 ਨਾਲ ਭਾਗ ਹੁੰਦਾ, 4 ਨਾਲ ਭਾਗ ਹੁੰਦਾ 100, 5 ਨਾਲ ਹੁੰਦਾ, 10 ਨਾਲ ਹੁੰਦਾ, 20 ਨਾਲ ਹੁੰਦਾ, 25 ਨਾਲ ਹੁੰਦਾ, 50 ਨਾਲ ਹੁੰਦਾ, ਹੋਰ ਕੋਈ ਸੰਖਿਆ ਨਹੀਂ ਹੈਗੀ। ਸੋ ਇਹਦੇ ਹੈ ਬੱਚਿਓ 2, 4, 6 ਤੇ 3, 9, 1, 2, 3, 4, 5, 6, 7, 8, 9 ਬਣ ਗਏ ਇਹਦੇ ਗੁਣਨਖੰਡ। ਠੀਕ ਹੈ ਜੀ। ਹੁਣ 100 ਦਾ ਗੁਣਨਫਲ ਦੇਣ ਵਾਲੇ ਤਿੰਨ ਗੁਣਨਖੰਡਾਂ ਦੇ ਸਮੂਹ ਹੇਠ ਮੁਤਾਬਕ ਬਣਦੇ ਹਨ। ਮੇਰੇ ਕੋਲ ਤਿੰਨੇ ਬਣੇ ਨੇ, ਪੂਰਾ ਮੈਂ ਸੋਚ ਕੇ ਵਿਚਾਰ ਕੇ। ਹੁਣ ਤੁਸੀਂ ਵੀ ਦੇਖ ਲਿਓ ਜੇ ਕੋਈ ਇਸ ਤੋਂ ਇਲਾਵਾ ਹੋਰ ਬਣਦਾ ਹੈ। ਲੰਬਾਈ, ਚੌੜਾਈ, ਉਚਾਈ ਇੱਦਾਂ ਆਏਗਾ, ਲੰਬਾਈ, ਚੌੜਾਈ, ਉਚਾਈ, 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 ਲੰਬਾਈ, ਚੌੜਾਈ, ਉਚਾਈ। ਸੋ ਬੱਚਿਓ, ਇਹਦਾ 8 ਜਿਹੜੇ ਨੇ ਜੋੜ ਮੇਲ ਬਣਦੇ ਨੇ ਇਹਨਾਂ ਗੁਣਨਖੰਡਾਂ ਚੋਂ ਲੈ ਕੇ, ਤੇ ਗੁਣਾ ਕਰਕੇ 100 ਹੁੰਦਾ। ਦੇਖ ਲਓ, 1 ਗੁਣਾ 1 ਗੁਣਾ 100, 25 ਚੌਕ 100, 10 ਗੁਣਾ 10 100, ਫਿਰ ਅੱਗੇ 1 ਹੈਗਾ, 5 ਦੂਣੀ 10, 10 ਗੁਣਾ 100, 4 ਪੰਜੇ 20, 20 ਪੰਜੇ 100, 25 ਗੁਣਾ 50, 50 ਗੁਣਾ 100, 20 ਪੰਜੇ 100, 2 ਗੁਣਾ 50 100। ਠੀਕ ਹੈ ਜੀ। ਹੁਣ ਇਹ ਸਾਡਾ ਇਹਦਾ ਮਤਲਬ ਕਿ ਕਿੰਨੇ ਬਣ ਗਏ? 8 ਘਣਾਵ ਬਣਦੇ ਨੇ। ਸੋ ਲਓ ਜੀ, ਸਾਡਾ ਜਵਾਬ ਤਿਆਰ ਹੋ ਗਿਆ। ਮੈਂ ਇੱਥੇ ਦੁਬਾਰਾ ਇੱਦਾਂ ਲਿਖ ਦਿੱਤਾ। ਇਸ ਤਰ੍ਹਾਂ 1 ਡੈਸੀਲੀਟਰ ਜਾਂ 100 ਸੈਂਟੀਮੀਟਰ ਘਣ ਸਮਰੱਥਾ ਵਾਲੇ 8 ਵਿਲੱਖਣ ਘਣਾਵ ਬਣ ਸਕਦੇ ਹਨ। ਪਰ ਬੱਚਿਓ, ਮੈਂ ਇੱਥੇ ਇੱਕ ਗੱਲ ਜੋੜ ਦੇਵਾਂ, ਜੇ ਸਾਡੇ ਕੋਲ ਇਹ ਸ਼ਰਤ ਨਾ ਹੋਵੇ ਕਿ ਸੰਖਿਆਵਾਂ ਪੂਰਨ ਹੋਣੀਆਂ ਚਾਹੀਦੀਆਂ ਨੇ, ਜੇ ਸੰਖਿਆਵਾਂ ਉਹ ਮਤਲਬ ਕਿ ਪਰਿਮੇय ਸੰਖਿਆਵਾਂ ਹੋਣ, ਅਪਰਿਮੇਯ ਸੰਖਿਆਵਾਂ ਵੀ ਹੋਣ ਜਾਂ ਦਸ਼ਮਲਵ ਜਾਂ ਭਿੰਨਾਂ ਦੇ ਰੂਪ ਵਿੱਚ ਵੀ ਹੋਣ, ਤੇ ਬੱਚਿਓ ਫਿਰ ਇਸ ਤਰ੍ਹਾਂ ਦੇ ਘਣਾਵ ਅਨੰਤ ਬਣ ਸਕਦੇ ਹਨ। ਠੀਕ ਹੈ ਨਾ? ਉਹ ਦੂਜਾ ਪੱਖ ਹੈਗਾ, ਪਰ ਆਮ ਤੌਰ ਤੇ ਅਸੀਂ ਮੰਨ ਕੇ ਚੱਲਾਂਗੇ ਕਿ ਜਿਹੜੇ ਪਸਾਰ ਹੈਗੇ ਨੇ ਉਹ ਪੂਰਨ ਸੰਖਿਆਵਾਂ 'ਚ ਨੇ। ਸੋ ਇਹ ਬੱਚਿਓ ਸਵਾਲ ਸੀਗਾ ਤੁਹਾਡੇ ਲਈ। ਸੋ ਇਹ ਮੇਰਾ ਮਕਸਦ ਹੁੰਦਾ ਇੱਦਾਂ ਦੇ ਸਵਾਲ ਬਣਾਉਣ ਦਾ ਕਿ ਬੱਚਿਆਂ ਦੀ, ਵਿਦਿਆਰਥੀਆਂ ਦੀ ਗਣਿਤ ਦੇ ਵਿੱਚ ਰੁਚੀ ਜਾਗੇ। ਤੇ ਗਣਿਤ ਬੜਾ ਹੀ ਵਧੀਆ ਸ਼ਬਦ, ਬੜਾ ਹੀ ਵਧੀਆ ਇਹ ਵਿਸ਼ਾ ਹੈਗਾ ਬੱਚਿਓ। ਇਹ 'ਚ ਇੱਕ ਤੇ ਪੂਰੇ ਬਟਾ ਪੂਰੇ ਨੰਬਰ ਆਉਂਦੇ ਨੇ, ਦੂਜੀ ਗੱਲ ਇਹਨਾਂ ਦਿਮਾਗ ਤੇਜ਼ ਹੁੰਦਾ। ਤੇ ਬੱਚਿਓ ਆਮ ਕਿਹਾ ਜਾਂਦਾ ਹੈ, ਜਿਹੜੇ ਵਿਦਵਾਨ ਲੋਕ ਕਹਿੰਦੇ ਨੇ ਕਿ ਜਿਹੜਾ ਗਣਿਤ ਹੈਗਾ ਉਹ ਸਾਰੇ ਵਿਗਿਆਨ ਦੀ ਮਾਂ ਹੈਗੀ ਹੈ। ਤੇ ਗਣਿਤ ਜਿਹੜੀ ਸੰਖਿਆਵਾਂ ਨੇ, ਨੰਬਰ ਥਿਉਰੀ ਹੈ, ਉਹਦੀ ਮਾਂ ਹੈ। ਨੰਬਰ ਥਿਉਰੀ ਜਿਹੜੀ ਹੈ ਉਹ ਗਣਿਤ ਦੀ ਮਾਂ ਹੈਗੀ ਹੈ। ਸੋ ਇਹ ਸੰਖਿਆਵਾਂ ਦੇ ਨਾਲ ਜਿਹੜੀ ਖੇਡਾਂ ਨੇ, ਇਹਦੇ ਨਾਲ ਮਨੋਰੰਜਨ ਵੀ ਹੁੰਦਾ ਸਾਡਾ ਤੇ ਸਾਡੇ ਗਿਆਨ 'ਚ ਵੀ ਵਾਧਾ ਹੁੰਦਾ ਤੇ ਸਾਨੂੰ ਪ੍ਰੋਬਲਮ, ਸਮੱਸਿਆਵਾਂ ਨੂੰ ਹੱਲ ਕਰਨ ਦੀ ਜਿਹੜੀ ਹੈ ਉਹ ਜਿਹੜੀ ਇੱਕ ਕਲਾ ਹੈਗੀ ਹੈ, ਉਹ ਵੀ ਸਾਡੇ ਵਿੱਚ ਪ੍ਰਫੁੱਲਿਤ ਹੁੰਦੀ ਹੈ ਤੇ ਸਾਡੀ ਕਲਪਨਾ ਵੀ ਉਡਾਰੀਆਂ ਮਾਰਦੀ ਹੈਗੀ ਹੈ। ਸੋ ਦਲੀਲ ਦੇ ਨਾਲ ਸੋਚਣ ਦੀ ਇਹਦੇ ਨਾਲ ਬੱਚਿਓ ਆਦਤ ਪੈਂਦੀ ਹੈ ਤੇ ਇਸ ਕਰਕੇ ਤੁਸੀਂ ਇੱਦਾਂ ਦੇ ਸਵਾਲ ਕਰਨ ਦਾ ਮਤਲਬ ਕਿ ਜ਼ਰੂਰ ਇੱਕ ਸ਼ੌਕ ਜਿਹੜਾ ਹੈ ਉਹਨੂੰ ਅਪਣਾਉਣ ਦਾ ਯਤਨ ਕਰੋ। ਜੇ ਤੁਹਾਡੇ ਕੋਲ ਕੋਈ ਇੱਦਾਂ ਦੇ ਸਵਾਲ ਹੋਣ, ਇੱਦਾਂ ਦੀ ਕੋਈ ਗੱਲਾਂ ਹੋਣ, ਤੇ ਜ਼ਰੂਰ ਤੁਸੀਂ ਮੇਰੇ ਨਾਲ ਸਾਂਝੀਆਂ ਕਰੋ। ਅਸੀਂ ਵੀ ਉਹਨਾਂ ਨੂੰ ਫਿਰ ਅੱਗੇ ਕਰਾਂਗੇ ਤੇ ਉਹਨਾਂ ਦਾ ਵੀਡੀਓ ਬਣਾਉਣ ਦਾ ਯਤਨ ਕਰਾਂਗੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।